ਪੰਜਾਬ ਸਰਕਾਰ ਵੱਲੋਂ ਆਪਣੇ ਕੈਬਨਿਟ ਦੇ ਵਿੱਚ ਪੰਜ ਨਵੇਂ ਮੰਤਰੀ ਬਣਾਏ ਗਿਆ ਹਨ ਜਿਸ ਦੇ ਚਲਦੇ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਕੈਬਨਿਟ ਮੰਤਰੀ ਬਨਣ ਤੋਂ ਬਾਅਦ ਹਰਦੀਪ ਸਿੰਘ ਮੁੰਡਿਆ ਨਤਮਸਤਕ ਹੋਣ ਦੇ ਲਈ ਪੁੱਜੇ ਇਸ ਮੌਕੇ ਉਹਨਾਂ ਗੁਰੂ ਘਰ ਵਿੱਚ ਮੱਥਾ ਟੇਕਿਆ ਤੇ ਵਾਹਿਗੁਰੂ ਦਾ ਸ਼ੁਕਰਾਨਾ ਅਦਾ ਕੀਤਾ ਅਤੇ ਸਰਬੱਤੇ ਭਲੇ ਦੀ ਅਰਦਾਸ ਕੀਤੀ ਇਸ ਮੌਕੇ ਉਹਨਾਂ ਦੇ ਨਾਲ ਕੈਬਨਟ ਮੰਤਰੀ ਕੁਲਦੀਪ ਸਿੰਘ ਢਾਲੀਵਾਲ ਤੇ ਹੋਰ ਵੀ ਆਮ ਆਦਮੀ ਪਾਰਟੀ ਦੇ ਵਿਧਾਇਕ ਅਤੇ ਵਰਕਰ ਮੌਜੂਦ ਸਨ ਕਨ ਸੱਚੇ ਪਾਤਸ਼ਾਹ ਦੀ ਕਿਰਪਾ ਹੋਈ ਕਨ ਤੁਨ ਜੀ ਰਾਮ ਦਾ ਜੀ ਦੀ ਕਿਰਪਾ ਹੋਈ ਉਹਨਾਂ ਤੋਂ ਅਸੀਰਵਾਦ ਲੈਣ ਵਾਸਤੇ ਆਏ ਅੱਜ ਤੁਨੂੰ ਪ੍ਰਗਟਨ ਦੱਸਣਾ ਚਾਹਾਂਗਾ ਕਿ ਮੇਨਾਰ ਸਰਕਾਰ ਕੋ ਵੀਰ ਸਿੰਘ ਧਾਰੀਆ ਕੈਬਨਟ ਮਿਨਿਸਟਰ ਸਾਹਿਬ ਕਿਹਾ ਜੀ ਪ੍ਰਮਾਤਮਾ ਦੀ ਕਿਰਪਾ ਨਾਲ ਜਿਹੜੀ ਜ਼ਿੰਮੇਵਾਰੀ ਤੁਸੀਂ ਕਹਿ ਰਹੇ ਹੋ ਮਿਲਿਆ ਪ੍ਰਮਾਤਮਾ ਨੇ ਬਹੁਤ ਵੱਡੀ ਜ਼ਿੰਮੇਵਾਰੀ ਦਿੱਤੀ ਹੈ ਉਹ ਸੇਵਾਦਾਰ ਬਣ ਕੇ ਆਵਾਂਗਾ ਅੱਜ ਆਜੀ ਜਾ ਕੇ ਦਸਤਕਾ ਚਾਰਸ ਮਾਰਨਾ ਪੰਜਾਬ ਨੂੰ ਮੁੜ ਅਗਲਾ ਪੰਜਾਬ ਬਣਾਵਾਂਗੇ ਕਪ ਮੰਤਰੀ ਸਰਦਾਰ ਭਵਨ ਸਿੰਘ ਮਾਨ ਜੀ ਦਾ ਜਿਹੜਾ ਪਰੇ ਦਿਨ ਤੋਂ ਸੁਪਨਾ ਹੈ ਕਿ ਪੰਜਾਬ ਮੜ ਪੰਜਾਬ ਬਣਾਉਣਾ ਹੈ ਅਗਲਾ ਪੰਜਾਬ ਬਣਾਉਣਾ ਆਪਾਂ ਸਾਰੇ ਮਿਲ ਕੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਈਏ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਭ ਸਹਿਰੀਪਾ ਆਸਦਾ ਮਹਿਮਤ ਹੋ ਰਿਹਾ ਹੈ ਕਿਸ ਤਰ੍ਹਾਂ ਦਾ ਇੱਕਵਨ ਆਇਆ ਹੈ ਇੱਕਵਨ ਆਇਆ ਹੈ ਬੱਥੇ ਟਕੜਾ ਜੀ ਬਹੁਤ ਵਧੀਆ ਜੋ ਲੋਕਾਂ ਨੇ ਉਮੀਦਾਂ ਨਾਲ ਸਰਕਾਰ ਬਣਾਈ ਉਸ ਉਮੀਦਾਂ ਤੇ ਪੂਰਾ ਖਰਾ ਉਤਰਿਆ ਧੰਨਵਾਦ ਤੁਹਾਪੋ ਹੀ ਆਪਰੇ ਪ੍ਰੌਪਰਟੀ ਬੇਚਣੇ ਅਤੇ ਖਰੀਦਣੇ ਲਈ ਸੰਪਰਕ ਕਰੇ ਫੇਅਰ ਡੀਲ ਪ੍ਰੌਪਰਟੀਆਂ